ਲਓ ਵੀ ਮਿੱਤਰੋ, ਪਹਿਲਾਂ ਤਾਂ ਉਹ ਭਰਾ ਤਗੜੇ ਹੋ ਕੇ ਬਹਿ ਜਾਓ ਜਿਨ੍ਹਾਂ ਨੇ ਘਰੇ ਘੋੜਾ ਪਾਲਣਾ, ਚੰਗੇ ਖਾਨਦਾਨ ਦਾ, ਚੰਗੀਆਂ ਬਣਤਰਾਂ ਦਾ, ਬਰੀਕੀ ਵਾਲਾ, ਕੰਨ ਕੁੰਡੀ ਵਾਲਾ ਤੇ ਮਾਰਕਾ ਵੀ ਪੂਰਾ ਚੰਗਾ ਭਾਲਦੇ ਆ, ਤਾਂ ਵਛੇਰਾ ਮਿੱਤਰੋ ਭਾਅ ਨਾਲ ਹੀ ਬਣ ਜੂ। ਖਾਨਦਾਨ ਵੀ ਪੂਰਾ ਚੰਗਾ, ਬਰੀਕੀ ਵੀ ਪੂਰੀ ਆ, ਲੈਂਥ ਗਰਦਨ ਵੀ ਚੰਗੀ ਆ ਤੇ ਕੰਨਾਂ ਦਾ ਵੀ ਦਿਲ ਬਣਾ ਜਾਂਦਾ। ਡਿਟੇਲ ਸਾਰੀ ਦਵਾਂਗੇ, ਬਸ 3 ਕੁ ਮਿੰਟਾਂ ਦੀ ਵੀਡੀਓ ਆ, ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਇਹ video Baba Jita Stud Farm YouTube channel ਤੇ ਦੇਖਦੇ ਆ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਵੀ ਇਹ ਵੀਡੀਓ ਦੇਖਦੇ ਉਹਨਾਂ ਨੂੰ ਜੀ ਆਇਆਂ ਨੂੰ ਸਵਾਗਤ ਆ ਜੀ। ਮਿੱਤਰੋ, ਇੱਕ ਨਵੀਂ ਸਵੇਰ ਫਿਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਅੱਜ ਬਹੁਤ ਹੀ ਚੰਗਾ ਵਛੇਰਾ ਲਿਆਏ ਆ। ਸੋ ਆਹ ਸਿਰਫ ਵਛੇਰੇ ਦੀ ਵੀਡੀਓ, ਜਿਨ੍ਹਾਂ ਨੇ ਘਰੇ ਸਾਂਭਣ ਵਾਸਤੇ ਵਛੇਰਾ ਪਾਲਣਾ, ਚੰਗੇ ਖਾਨਦਾਨ ਦਾ, ਚੰਗੀ ਬਰੀਕੀ, ਰੇਟ ਥੋੜ੍ਹਾ ਲਾਉਣਾ ਤੇ ਚੀਜ਼ ਚੰਗੀ ਭਾਲਦੇ ਆ, ਤਾਂ ਆਹ ਦੇਖ ਲਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣੇ ਚੈਨਲ ਤੇ ਤੁਹਾਨੂੰ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲਣਾ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੀ ਚੱਲਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਈ ਚੱਲੀਏ। ਪਹਿਲਾਂ ਤਾਂ ਆਪਾਂ ਵਛੇਰੇ ਦੀ ਡਿਟੇਲ ਹੀ ਦਿੰਦੇ ਹਾਂ ਮਿੱਤਰੋ। 6-7 ਮਹੀਨੇ ਦੇ ਬੱਚੇ ਦੀ ਉਮਰ ਹੋਈ ਆ ਤੇ ਮਾਰਕੇ ਦੀ ਗੱਲ ਕਰੀਏ ਤਾਂ ਪੰਜ ਕਲਿਆਣ ਆ, ਪੰਜ ਕਲਿਆਣ ਆਪਾਂ ਕਹਿ ਦਿੰਦੇ ਹਾਂ ਜੀ। ਚਾਰੇ ਪੈਰ ਚਿੱਟੇ ਆ ਤੇ ਮੱਥੇ ਫੁੱਲ ਆ। ਪੈਰ ਵੀ ਚਾਰੇ ਬਰਾਬਰ ਚਿੱਟੇ ਆ, ਜਿਵੇਂ ਜਰਾਬਾਂ ਪਾਈਆਂ ਹੁੰਦੀਆਂ। ਦੇਖ ਸਕਦੇ ਹੋ ਤੁਸੀਂ, ਨਿਗਾਹ ਆਪ ਮਾਰ ਲਓ। ਤੇ ਗਰਦਨ ਦਾ ਮਣੀਆਂ ਮੁਣੀਆਂ ਕੁੰਡ ਕੁੰਡ ਦੇਖੋ ਕਿੰਨਾ ਜ਼ਿਆਦਾ ਚੰਗਾ। ਮੱਥੇ ਫੁੱਲ ਵੀ ਪੂਰਾ ਸੋਹਣਾ, ਸੋਹਣੇ ਸਾਈਜ਼ ਦਾ ਫੁੱਲ ਆ ਤੇ ਗਰਦਨ ਦਾ ਬੈਂਡ ਆ, ਜਿਹਨੂੰ ਕਰਬ ਕਹਿ ਦਿੰਦੇ ਆਪਾਂ ਜਾਂ ਕੁੰਡ ਕਹਿ ਦਿੰਦੇ ਹਾਂ, ਪੂਰਾ ਚੰਗਾ। ਖੜ੍ਹਵੀਂ ਗਰਦਨ ਦਾ, ਆਮ ਤੌਰ ਤੇ ਘੋੜਿਆਂ 'ਚ ਖੜ੍ਹਵੀਂ ਗਰਦਨ ਜਾਂ ਜਿਹਨੂੰ ਕਹਿ ਦਿੰਦੇ ਆਪਾਂ ਵੀ ਸੱਪ ਵਾਂਗੂ ਫਣ ਚੱਕਦਾ, ਉਵੇਂ ਗਰਦਨ ਆ। ਘੋੜਿਆਂ 'ਚ ਜ਼ਿਆਦਾਤਰ ਧੌਣ ਦਾ ਮੁੱਲ ਹੀ ਜ਼ਿਆਦਾ ਪੈਂਦਾ, ਕੰਨ ਤੇ ਧੌਣ ਦਾ, ਉਹ ਦੋਨੇ ਚੀਜ਼ਾਂ ਹੀ ਇਹ 'ਚ ਪੂਰੀਆਂ ਤੁਹਾਨੂੰ ਮਿਲਣਗੀਆਂ। ਪੈਰ ਦੇਖੋ ਪਹਿਲਾਂ, ਚਾਰੇ ਪੈਰ ਹੈਗੇ ਨਾ ਬਰਾਬਰ ਚਿੱਟੇ, ਜਿਵੇਂ ਗਿੱਟਿਆਂ ਤੋਂ ਥੱਲੇ ਥੱਲੇ ਚਾਰੇ ਪੈਰ ਬਰਾਬਰ ਚਿੱਟੇ ਆ। ਕੋਈ ਢਿੱਡ ਨਹੀਂ ਚਿੱਟਾ, ਕੋਈ ਹੋਰ ਨਹੀਂ ਚਿੱਟਾ, ਪੂਰਾ ਐਨ ਪਰਫੈਕਟ ਪੰਜ ਕਲਿਆਣ ਆ। ਨਹੀਂ ਤਾਂ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਜਾਂ ਤਿੰਨ ਪੈਰ ਆ ਜਾਂਦੇ, ਦੋ ਆ ਜਾਂਦੇ, ਇੱਕ ਆ ਜਾਂਦੇ, ਚਾਰੇ ਪੈਰ ਮਿਲਣੇ ਮੁਸ਼ਕਿਲ ਆ। ਜੇ ਮਿਲਦੇ ਵੀ ਆ ਤਾਂ ਇੱਕ ਅੱਧਾ ਪੈਰ ਵੱਧ ਚਿੱਟਾ, ਇੱਕ ਘੱਟ ਚਿੱਟਾ, ਚਾਰੇ ਬਰਾਬਰ ਚਿੱਟੇ ਮਿਲਣੇ ਬਹੁਤ ਮੁਸ਼ਕਿਲ ਆ। ਹਿੱਕ ਹੁੱਕ ਦਾ ਖੁੱਲ੍ਹਾ ਬੱਚਾ ਤੇ ਕੰਨ ਦੇਖੋ ਬਣਾਉਂਦਾ ਦਿਲ, ਕੁੰਡੀ ਨਾਲ ਕੁੰਡੀ ਮੇਲ ਦਿੰਦਾ ਤੇ ਮੱਥੇ ਤੇ ਫੁੱਲ ਆ, ਧੌਣ ਲੰਮੀ ਆ, ਪੁੱਠਾ ਪਾਠਾ ਚੰਗਾ। ਤੇ ਇੱਕ ਗੱਲ ਹੋਰ ਨੋਟ ਕਰਿਓ, ਰੰਗ ਬਹੁਤ ਪੱਕਾ, ਕੁਮੈਤ ਰੰਗ, ਨਹੀਂ ਤਾਂ ਕੱਚਾ ਜਿਹਾ ਤੇਲੀਆ ਜਿਹਾ ਆ ਜਾਂਦਾ। ਤੇ ਪੂਰਾ ਰੰਗ ਪੱਕੇ ਕੁਮੈਤ ਦਾ, ਪੂਛ ਚਿੱਟ ਕਾਲੀ ਆ ਸਾਰੀ, ਨਾਲ ਜਾਦਾਂ ਵਾਲੇ ਵਾਲ ਕਾਲੇ ਆ ਤੇ ਫੁੱਲ ਫੁੱਲ ਚੰਗਾ ਤੇ ਖਾਨਦਾਨ ਵੀ ਬਹੁਤ ਚੰਗਾ ਮਿੱਤਰੋ। ਦਿਲਬਾਗ ਰਾਣੀਆ, ਜਿਹਨੂੰ ਲਿਵਿੰਗ ਲੈਜੈਂਡ ਦਾ ਆਪਾਂ ਕਹਿ ਸਕਦੇ ਹਾਂ ਖਿਤਾਬ ਮਿਲਿਆ ਹੋਇਆ, ਜਿੰਨੇ ਜੰਮੇ ਆ ਸਿਰੇ ਤੋਂ ਸਿਰੇ ਜੰਮਿਆ। ਸੋਚ ਦੇਖ ਲਈਏ, ਹੋਰ ਜਿੱਥੇ ਮਰਜ਼ੀ ਹਰ ਆਪਾਂ ਜਾਨਵਰ ਦੇਖਣ ਜਾ ਵੜੀਏ ਤਾਂ ਇੱਕ ਅੱਧਾ ਬੱਚਾ ਘੋੜਾ ਪੂਰੇ ਟੌਪ ਦਾ ਨਾਮੀ ਆਪਾਂ ਨੂੰ ਦਿਲਬਾਗ ਦਾ ਮਿਲਣਾ ਹੀ ਮਿਲਣਾ। ਤਾਂ ਦੋਸਤੋ, ਦਿਲਬਾਗ ਰਾਣੀਏ ਦਾ ਪੋਤਾ ਜੀ ਤੇ ਖੇੜੀ ਵਾਲੇ ਬਾਬਾ ਜੀ ਕੋਲ ਅਨਮੋਲ ਰਤਨ ਨਾਂ ਦਾ ਘੋੜਾ ਜੀ, ਉਹਦਾ ਬੱਚਾ।
ਮਾਂ ਇਹਦੀ ਰਤਨਾਕਰ ਲਾਈਨ ਚੋਂ ਜੀ। ਗਰਦਨ ਗੁਰਦਨ ਜਿੱਥੋਂ ਦਾ ਮੇਰਾ ਆਈਡੀਆ ਰਤਨਾਕਰ ਵਾਲੇ ਪਾਸੇ, ਧੌਣ ਧੌਣ ਇੰਨੀ ਚੰਗੀ ਇਹਦੀ ਆਈ ਆ। ਤੇ ਕੰਨ ਕੁੰਨ ਦੇਖੋ ਕਿੰਨੀ ਜ਼ਿਆਦਾ ਬਰੀਕੀ ਆ। ਮੰਨ ਲਓ ਨਾਨਕਾ ਪਰਿਵਾਰ ਇਹਦਾ ਰਤਨਾਕਰ ਵਾਲੇ ਪਾਸਿਓਂ, ਪਿਓ ਵਾਲਾ ਆਲੀਸ਼ਾਨ ਜੀ। ਦੁਬਾਰਾ ਮੈਂ ਇੱਕ ਵਾਰ ਫੇਰ ਦੱਸਦਾ, ਦਿਲਬਾਗ ਦਾ ਪੋਤਾ ਜੀ, ਅਨਮੋਲ ਰਤਨ ਦਾ ਬੱਚਾ, 6 ਤੋਂ 7 ਮਹੀਨੇ ਉਮਰ ਆ, ਬਾਲ ਭੌਰੀਆਂ ਦਾ ਸਾਫ਼ ਆ, ਮੱਥੇ ਫੁੱਲ, ਚਾਰ ਪੈਰ ਚਿੱਟੇ ਆ ਤੇ ਬੱਚਾ ਚੰਗਾ ਬਣਨ ਵਾਲਾ ਬਣ ਤੁਹਾਨੂੰ ਰੇਟ ਨਾਲ ਹੀ ਜਾਣਾ। ਜੇ ਕਿਸੇ ਸੱਜਣ ਦੇ ਪਸੰਦ ਹੋਇਆ ਤਾਂ ਫੋਨ ਲਾ ਲਓ, ਨੰਬਰ ਸਕਰੀਨ ਦੇ ਉੱਤੇ ਤੁਹਾਡੀ ਤੇ ਚੱਲੀ ਜਾਂਦੇ ਆ। ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਬੱਚਾ ਕਿਵੇਂ ਦਾ ਲੱਗਿਆ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਦੋਸਤੋ।